ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਪਣੀ ਤੀਸਰੀ ਕਲਾਸ ਲੈ ਕੇ ਆਏ ਹਾਂ, ਮੱਧਕਾਲੀਨ ਪੰਜਾਬੀ ਸਾਹਿਤ ਗੁਰਮਤਿ ਕਾਵਿ ਧਾਰਾ। ਇਸ ਤੋਂ ਪਹਿਲਾਂ ਅਸੀਂ ਦੋ ਕਲਾਸਿਸ ਲਗਾ ਚੁੱਕੇ ਹਾਂ ਵਨ ਲਾਈਨਰ ਕੁਐਸਚਨਸ ਦੀਆਂ, ਸੂਫੀ ਕਾਵਿ ਤੇ ਔਰ ਨਾਥ ਜੋਗੀ ਸਾਹਿਤ ਤੇ। ਜਿਹੜੇ ਸਟੂਡੈਂਟਸ ਨੇ ਨਾਥ ਜੋਗੀ ਸਾਹਿਤ ਔਰ ਸੂਫੀ ਕਾਵਿ ਦੀ ਡਿਟੇਲ ਥਿਊਰੀ ਦੇਖਣੀ ਹੈ, ਉਹ ਇਸੇ ਹੀ ਚੈਨਲ ਦੇ ਉੱਪਰ ਵੀਡੀਓਜ਼ ਨੂੰ ਦੇਖ ਸਕਦੇ ਆ। ਨਾਥ ਜੋਗੀ ਸਾਹਿਤ ਤੇ ਸੂਫੀ ਸਾਹਿਤ ਦੀਆਂ detailed and important videos, theory classes ਇਸ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਨੇ ਤੇ ਤੁਸੀਂ ਉਹਨਾਂ ਨੂੰ ਵੇਖ ਕੇ ਉਸ ਤੋਂ ਬਾਅਦ ਆਪਣੇ ਵਨ ਲਾਈਨਰ ਕੁਐਸਚਨਸ ਕਰ ਸਕਦੇ ਹੋ। ਹਾਂਜੀ, ਸ਼ੁਰੂ ਕਰ ਰਹੇ ਹਾਂ ਅੱਜ ਦਾ ਗੁਰਮਤਿ ਕਾਵਿ ਧਾਰਾ। ਮੱਧਕਾਲੀਨ ਪੰਜਾਬੀ ਸਾਹਿਤ ਗੁਰਮਤਿ ਕਾਵਿ ਧਾਰਾ। ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? 1469 ਈਸਵੀ, ਰਾਏ ਭੋਏ ਦੀ ਤਲਵੰਡੀ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ। ਗੁਰੂ ਨਾਨਕ ਦੇਵ ਜੀ ਦੇ ਮਾਤਾ ਪਿਤਾ ਦਾ ਨਾਮ? ਮਾਤਾ ਦਾ ਨਾਮ ਤ੍ਰਿਪਤਾ ਦੇਵੀ ਅਤੇ ਪਿਤਾ ਦਾ ਨਾਮ ਮਹਿਤਾ ਕਾਲੂ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਦੀ ਦਰਜ ਬਾਣੀ ਜਪਜੀ, ਸਿੱਧ ਗੋਸ਼ਟ, ਭੱਟੀ ਰਾਗ ਆਸਾ ਦੇ ਵਿੱਚ ਤੇ ਉਹਨਾਂ ਦੀਆਂ ਤਿੰਨ ਵਾਰਾਂ ਮਿਲਦੀਆਂ ਹਨ, ਆਸਾ ਦੀ ਵਾਰ, ਮਾਝ ਦੀ ਵਾਰ ਤੇ ਮਲਾਰ ਦੀ ਵਾਰ। ਨਾਨਕ ਜੀ ਦਾ ਬਾਰਾਂਮਾਂਹ ਤੁਖਾਰੀ ਰਾਗ ਦੇ ਵਿੱਚ ਮਿਲਦਾ ਹੈ। ਸੋਹਿਲਾ, ਪਹਿਰੇ, ਬੰਜਾਰੇ, ਅਲਾਹੁਣੀਆਂ, ਬਾਬਰ ਬਾਣੀ, ਕਈ ਸ਼ਬਦ, ਅਸ਼ਟਪਦੀਆਂ, ਛੰਤ, ਰੇਖਤਾ। ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਮਿਲਦੀ ਹੈ? 19। ਗੁਰੂ ਨਾਨਕ ਦੇਵ ਜੀ ਦੇ ਨਾਂ ਨਾਲ ਜੋੜੀ ਜਾਂਦੀ ਵਾਰਤਕ ਰਚਨਾ ਪ੍ਰਾਨ ਸੰਗਲੀ। ਹਾਂਜੀ, ਪਿਛਲੀਆਂ ਦੋ ਕਲਾਸਿਸ ਦੇ ਵਿੱਚ ਮੈਂ ਤੁਹਾਨੂੰ ਪ੍ਰਾਨ ਸੰਗਲੀ ਕਿਸੇ ਹੋਰ ਨਾਲ ਸੰਬੰਧਿਤ ਵੀ ਦੱਸੀ ਸੀ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ ਕਿ ਗੁਰੂ ਨਾਨਕ ਦੇਵ ਜੀ ਤੋਂ ਇਲਾਵਾ ਪ੍ਰਾਨ ਸੰਗਲੀ ਹੋਰ ਕਿਸ ਦੀ ਮਿਲਦੀ ਹੈ। ਗੁਰੂ ਨਾਨਕ ਦੇਵ ਜੀ ਕਦੋਂ ਜੋਤੀ ਜੋਤ ਸਮਾਏ? 1539 ਈਸਵੀ, ਕਰਤਾਰਪੁਰ ਸਾਹਿਬ ਵਿਖੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉੱਤਰਾਧਿਕਾਰੀ ਗੁਰੂ ਅੰਗਦ ਦੇਵ ਜੀ ਸਨ ਤੇ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਂ ਕੀ ਸੀ, ਇਹ ਮੈਨੂੰ ਤੁਸੀਂ ਕਮੈਂਟਾਂ ਦੇ ਵਿੱਚ ਦੱਸੋਗੇ। ਮੂਲ ਮੰਤਰ ਜਪਜੀ ਸਾਹਿਬ ਵਿੱਚ ਕੀ ਦੱਸਿਆ ਗਿਆ ਹੈ? ਪਰਮਾਤਮਾ ਦੇ ਸਰੂਪ ਬਾਰੇ ਦੱਸਿਆ ਗਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਉਹ ਬਾਣੀ ਜਿਹੜੀ ਰਾਗਬੱਧ ਨਹੀਂ ਹੈ? ਜਪਜੀ ਸਾਹਿਬ। ਗੁਰੂ ਗ੍ਰੰਥ ਸਾਹਿਬ ਦਾ ਸਾਰ ਤੱਤ ਕਿਸ ਬਾਣੀ ਵਿੱਚ ਹੈ? ਜਪਜੀ ਸਾਹਿਬ। ਬਾਰਾਂਮਾਂਹ ਦੀ ਰਚਨਾ ਕਿਹੜੇ-ਕਿਹੜੇ ਗੁਰੂ ਸਾਹਿਬਾਨਾਂ ਨੇ ਕੀਤੀ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਤੁਹਾਨੂੰ ਹੁਣੇ ਦੱਸਿਆ ਮੈਂ, ਤੁਖਾਰੀ ਰਾਗ ਦੇ ਵਿੱਚ ਕੀਤੀ ਹੈ।
ਔਰ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਮਾਝ ਰਾਗ ਦੇ ਵਿੱਚ ਕੀਤੀ ਹੈ। ਗੁਰੂ ਨਾਨਕ ਦੇਵ ਜੀ ਦੀ 12 ਮਾਹ ਦੀ ਬਾਣੀ ਕਿਸ ਰਾਗ ਵਿੱਚ ਮਿਲਦੀ ਹੈ? ਤੁਖਾਰੀ ਰਾਗ ਵਿੱਚ। ਗੁਰੂ ਨਾਨਕ ਦੇਵ ਜੀ ਕਿਹੜੀ ਬਾਣੀ ਵਿੱਚ ਇਤਿਹਾਸਿਕ ਤੱਤ ਮਿਲਦੇ ਹਨ? ਬਾਬਰ ਬਾਣੀ ਦੇ ਵਿੱਚ ਮਿਲਦੇ ਹਨ। ਹਾਂਜੀ, ਅੱਜ ਲਈ ਇੰਨਾ ਹੀ ਹੈ। ਇਹ ਕੁਐਸਚਨਸ ਤੁਸੀਂ ਯਾਦ ਕਰ ਲੈਣੇ ਨੇ ਤੇ ਪਲੀਜ਼ ਥਿਊਰੀ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। Thank you.